ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਅੱਜ ਦੀ ਪ੍ਰੈਸ ਕਾਨਫਰੰਸ ਕੀਤੀ
ਅੱਜ ਦੀ ਪ੍ਰੈਸ ਕਾਨਫਰੰਸ ਮੀਡੀਆ ਦੇ ਤੇ ਲੋਕਾਂ ਦੇ ਸਾਹਮਣੇ ਰੂਬਰੂ ਹੋਣ ਦਾ ਮਕਸਦ ਇਹ ਹੈ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਜਾਂਚ ਚੱਲਦੀ ਸੀ ਤੇ ਜਿਹੜੇ ਸੈਕਟਰੀ ਆ ਉਹਨਾਂ ਨੇ ਰਿਕਾਰਡ ਜਿਹੜਾ ਵਾ ਉਹ ਪੇਸ਼ ਨਹੀਂ ਕੀਤਾ ਤੇ ਜਿਹਦੇ ਸਬੰਧ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਲਿਖਿਆ ਤੇ ਉਹ ਸਾਰੇ ਸੈਕਟਰੀ ਸਾਹਿਬਾਨਾਂ ਨੂੰ ਜਿਹੜਾ ਵਾ ਉਹ ਮੁਅੱਤਲ ਕੀਤਾ ਗਿਆ। ਤੇ ਇਹ ਜਿਹੜੀ 18 ਕਰੋੜ ਰੁਪਏ ਦਾ ਮਸਲਾ ਸੀ ਜਿਹਦਾ ਰਿਕਾਰਡ ਇਹਨਾਂ ਨੇ ਜਿਹੜਾ ਵਾ ਦੇਣਾ, ਉਹ ਪੈਸਿਆਂ ਦਾ ਰਿਕਾਰਡ ਜਿਹੜਾ ਇਹਨਾਂ ਨੇ ਦੇ ਦਿੱਤਾ ਸੀ, ਕੋਈ ਦਾ ਇਹਨਾਂ ਨੇ ਜਿਹੜਾ ਰਿਕਾਰਡ ਆ ਉਹ ਨਹੀਂ ਦਿੱਤਾ। ਤੇ ਰਿਕਾਰਡ ਮਿਲਦਿਆਂ ਹੀ ਉਸ ਤੋਂ ਬਾਅਦ 'ਚ ਫਿਰ ਇਹਦੀ ਸਾਰੀ ਜਾਂਚ ਕਰਾਂਗੇ ਕਿ ਇੱਥੇ ਕੋਈ 18 ਕਰੋੜ ਦੇ ਵਿੱਚੋਂ ਕੋਈ ਘਪਲਾ ਤਾਂ ਨਹੀਂ ਹੋਇਆ। ਜੇ ਕੋਈ ਘਪਲਾ ਹੁੰਦਾ ਤੇ ਫਿਰ ਸੈਕਟਰੀ ਤੋਂ ਲੈ ਕੇ ਤੇ ਉੱਪਰ ਤੱਕ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹ ਸਾਰਿਆਂ ਤੇ ਜਿਹੜੀ ਆ ਉਹ ਕਾਰਵਾਈ ਕਰਾਂਗੇ। ਤੇ ਅੱਜ ਇਕੱਲਾ ਸੈਕਟਰੀ ਇਸ ਲਈ ਸਸਪੈਂਡ ਕੀਤੇ ਗਏ ਆ ਕਿਉਂਕਿ ਰਿਕਾਰਡ ਦੀ ਸਾਂਭ ਸੰਭਾਲ ਜਿਹੜੀ ਆ ਉਹ ਸੈਕਟਰੀ ਨੇ ਕਰਨੀ ਹੁੰਦੀ ਆ ਤੇ ਜੇ ਇਹ 'ਚ ਕੋਈ ਘਪਲਾ ਨਿਕਲਦਾ ਤੇ ਉਹ ਫਿਰ ਸੈਕਟਰੀ ਤੋਂ ਲੈ ਕੇ, ਇਕੱਲਾ ਸੈਕਟਰੀ ਨਹੀਂ, ਫਿਰ ਸਰਪੰਚ ਤੇ ਜਿਹੜੇ ਕੋਈ ਮੈਂਬਰ ਸਾਹਿਬਾਨ ਤੇ ਬਾਕੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਜਿਨ੍ਹਾਂ ਦਾ ਇਹ ਅਧਿਕਾਰ ਖੇਤਰ ਦੇ ਅੰਦਰ ਇਹ ਜ਼ਿੰਮੇਵਾਰੀ ਬਣਦੀ ਆ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ, ਚਾਹੇ ਉਹ ਅਲੱਗ-ਅਲੱਗ ਸਮੇਂ ਦੇ ਉੱਤੇ ਜਿਹੜੀਆਂ ਇਹਨਾਂ ਦਾ ਚੈੱਕ ਹੁੰਦੇ ਆ, ਆਡਿਟ ਹੁੰਦੇ ਆ, ਤੇ ਚਾਹੇ ਫਿਜ਼ੀਕਲ ਆਡਿਟ ਹੋਵੇ, ਚਾਹੇ ਕਾਗਜ਼ਾਂ ਦੇ ਵਿੱਚ ਜਿਹੜਾ ਆਡਿਟ ਹੁੰਦਾ ਹੈ, ਉਹ ਫਿਰ ਜੇ ਵੀ ਕਿਸੇ ਵੀ ਅਧਿਕਾਰੀ ਨੇ ਮਿਲ ਕੇ ਕੁਝ ਗਲਤ ਕੀਤਾ ਉਸ ਉੱਤੇ ਜਿਹੜੀ ਕਾਰਵਾਈ ਆ ਉਹ ਕਰਾਂਗੇ।
ਇਹ 18 ਕਰੋੜ ਦਾ ਜਿਹੜਾ ਟਾਈਮ ਪੀਰੀਅਡ ਹੈ, ਇਹ ਕਿਹੜਾ ਟਾਈਮ ਪੀਰੀਅਡ ਹੈ?
ਇਹ 18 ਕਰੋੜ ਦਾ ਇਹ ਸ਼ੁਰੂ ਤੋਂ ਹੀ ਆ, 2022 ਤੋਂ ਲੈ ਕੇ ਆ, ਤੇ ਜਿਹੜਾ ਬਾਕੀ ਆ ਉਹਦੀ ਵੀ ਜਾਂਚ ਜਿਹੜੀ ਆ ਉਹ ਮਾਨਯੋਗ ਡੀ ਸਾਹਿਬ ਨੂੰ ਜਿਹੜੀ ਆ ਉਹ ਕੱਲ੍ਹ ਦੇ ਦਿੱਤੀ ਜਾਊਗੀ ਕਿ ਪਿਛਲੇ ਕਾਂਗਰਸ ਵੇਲੇ ਦੇ ਜਿੰਨੇ ਵੀ ਜਦੋਂ ਤੋਂ ਲੈ ਕੇ ਕੁਝ ਤਾਂ ਬਲਾਕ ਖਡੂਰ ਸਾਹਿਬ ਦੀ ਪਹਿਲਾਂ ਵਿਜੀਲੈਂਸ ਕੋਲੇ ਜਿਹੜੀ ਜਾਂਚ ਆ ਉਹ ਚੱਲ ਰਹੀ ਆ, ਉਹ 17-18 ਪਿੰਡਾਂ ਦੀ ਜਿਹੜੀ ਅਲੱਗ ਜਾਂਚ ਆ ਉਹ ਚੱਲ ਰਹੀ ਆ। ਐਵੇਂ 2-3 ਪਿੰਡਾਂ ਦੀ ਜਿਹੜੀ ਆ ਉਹ ਐਸਡੀਓ ਸਾਹਿਬ ਕੋਲੇ ਜਿਹੜੀ ਆ ਉਹ ਅਲੱਗ ਚੱਲ ਰਹੀ ਆ। ਤੇ ਐਵੇਂ ਹੁਣ ਆਪਾਂ ਇਹ ਜਿਹੜੇ ਇਹਦੇ ਵਿੱਚ ਪਿੰਡ ਆਉਣਗੇ ਕਾਂਗਰਸ ਵੇਲੇ, ਮੈਂ ਦੱਸਣਾ ਚਾਹੁੰਦਾ ਇਹ ਜੇ ਘਪਲਾ ਨਿਕਲਿਆ ਥੋੜ੍ਹਾ ਨਹੀਂ ਨਿਕਲਣਾ, ਇਹ ਘੱਟੋ ਘੱਟ ਕੋਈ 60-65 ਕਰੋੜ ਦੇ ਉੱਤੇ ਜਿਹੜਾ ਵਾ ਘੱਟੋ ਘੱਟ ਇਹ ਜਾਊਗਾ ਜੇ ਜਿਹੜੇ ਹਿਸਾਬ ਨਾਲ ਚੀਜ਼ਾਂ। ਜੇ ਗੱਲ ਕਰੀਏ ਮਨਰੇਗਾ ਦੀ, ਕਿਉਂਕਿ ਜਦੋਂ ਮੈਂ ਫਿਰ ਪ੍ਰਸ਼ਾਸਨ ਨਾਲ ਕੀਤਾ ਤੇ ਉਹਨਾਂ ਦੱਸਿਆ ਵੀ ਹਾਂ 18 ਕਰੋੜ ਰੁਪਈਏ ਦਾ ਇਹਨਾਂ ਨੇ ਰਿਕਾਰਡ ਨਹੀਂ ਦਿੱਤਾ, ਤੇ ਮੈਨੂੰ ਲੱਗਾ ਵੀ ਕਿਉਂ ਨਾ ਇਹ ਚੀਜ਼ ਨੂੰ ਆਪਣੇ ਪਿੰਡ ਤੋਂ ਚੈੱਕ ਕੀਤਾ ਜਾਵੇ ਵੀ ਕਿੱਥੇ ਗਬਣਿਆ। ਤੇ ਕਾਂਗਰਸ ਵੇਲੇ ਜੇ ਆਪਾਂ ਇਕੱਲੇ ਲਾਲਪੁਰ ਦੀ ਗੱਲ ਕਰ ਲਈਏ ਤੇ 1 ਕਰੋੜ ਤੇ ਜਿਹੜਾ ਵਾ 64 ਲੱਖ ਰੁਪਈਆ ਜਿਹੜਾ ਵਾ ਉਹ ਮਨਰੇਗਾ 'ਚ ਲਾਲਪੁਰੇ 'ਚ ਹੀ ਆਇਆ। ਤੇ ਜੇ 1 ਕਰੋੜ 64 ਲੱਖ ਇਹ ਪਿੰਡ 'ਚ ਲੱਗ ਜੇ ਤੇ ਉਹ ਅਲੱਗ ਪਿੰਡ ਹੀ ਸੁਧਰ ਜਾਂਦਾ। 1 ਕਰੋੜ ਤੇ 64 ਲੱਖ ਜਿਹੜਾ ਲਾਲਪੁਰੇ 'ਚ ਹੀ ਆਇਆ। ਆਹ ਸਾਰਾ ਰਿਕਾਰਡ ਕਢਾ ਕੇ ਲਿਆਏ ਆ ਕਿ ਇਹਦੇ ਵਿੱਚ ਕੱਲਾ ਕੱਲਾ ਹੁਣ ਇਹਦੇ ਚੋਂ ਡਿਪਾਰਟਮੈਂਟ ਕੋਲ ਚੈੱਕ ਕਰਵਾਵਾਂਗੇ ਕਿ ਕਿਹੜੇ ਲੋਕ ਆ ਜਿਨ੍ਹਾਂ ਨੇ ਆਪਣੇ ਹੀ ਕਾਰਡ ਬਣਾਏ, ਆਪਣੇ ਕੋਲੇ ਹੀ ATM ਰੱਖੇ ਤੇ ਸਰਕਾਰ ਦੇ ਜਿਹੜੇ ਪੈਸੇ ਨੂੰ ਉਹ ਖੁਰਦ-ਬੁਰਦ ਕੀਤੇ।
ਇਹ ਕਿਹੜੇ ਕਿਹੜੇ ਸੰਨ ਚ ਆਇਆ ਇਹ? 1 ਕਰੋੜ ਜਾਊਗਾ।
ਇਹ ਪਿਛਲੇ 5 ਸਾਲਾਂ ਦੇ ਵਿੱਚ।
ਮਤਲਬ ਗਵਰਨਮੈਂਟ ਕਿਹੜੀ ਸੀ ਸਰ?
ਕਾਂਗਰਸ ਵੇਲੇ।
ਕਾਂਗਰਸ।
ਕਾਂਗਰਸ ਵੇਲੇ। ਇਹ ਇਕੱਲਾ ਹੀ ਨਹੀਂ ਆ, ਦੇਖੋ ਹੁਣ ਇੱਥੋਂ ਆਪਾਂ ਸ਼ੁਰੂਆਤ ਕਰ ਲਈ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਨਾ ਸਾਰਾ ਤਾਣਾ ਬਾਣਾ ਕਈ ਵਾਰੀ ਪੁਰਾਣਾ ਰਲਿਆ ਹੁੰਦਾ, ਕਾਰਵਾਈ ਕਰਦਿਆਂ ਟਾਈਮ ਲਾ ਦਿੰਦੇ ਆ। ਅਲਾਦੀਨਪੁਰ ਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸਿਆ ਉਦੋਂ ਵੀ 92 ਲੱਖ ਰੁਪਈਆ, ਪਰਸੋਂ ਮੈਂ ਆਪਣੀ ਪੋਸਟ ਵੀ ਪਾਈ ਕਿ 92 ਲੱਖ ਦਾ ਘਪਲਾ ਜਿਹੜਾ ਵਾ ਉਹ ਸਾਬਤ ਹੋਇਆ। ਉਹ ਤੋਂ ਬਾਅਦ ਦੇ ਵਿੱਚ ਉਹ ਪਰਚਾ ਹੋਣ ਵਾਸਤੇ ਜਿਹੜਾ ਵਾ ਡੀਸੀ ਸਾਹਿਬ ਕੋਲ ਆ ਗਿਆ। ਡੀਸੀ ਸਾਹਿਬ ਨੇ ਉਹਨੂੰ ਹੁਣ ਐਸਐਸਪੀ ਸਾਹਿਬ ਨੂੰ ਮਾਰਕ ਕਰਨਾ ਤੇ ਇਸ ਤੋਂ ਬਾਅਦ ਜਿਹੜੀ ਉਹ FIR ਆ ਉਹ ਉਹਨਾਂ ਤੇ ਜਿਹੜੀ ਹੋਊਗੀ। ਐਵੇਂ ਹੀ ਖਡੂਰ ਸਾਹਿਬ ਦੀ ਜਿਹੜੀ ਇਨਕੁਆਇਰੀ ਤਕਰੀਬਨ ਲਗਭਗ ਕਸਬੇ ਦੀ ਆਪਣੇ ਕੋਲੇ ਕੰਪਲੀਟ ਚੱਲਣ ਡਈ ਆ, ਤੇ ਐਵੇਂ ਭਰੋਵਾਲ ਪਿੰਡ, ਕੰਗ ਪਿੰਡ, ਇਹਨਾਂ ਦੀ ਜਿਹੜੀ ਇਨਕੁਆਇਰੀ ਆ ਬਿਲਕੁਲ ਕਲੋਜ਼ ਆ। ਉੱਥੋਂ ਵੀ ਕਿੰਨੇ ਪੈਸਿਆਂ ਦਾ ਘਪਲਾ ਹੋਇਆ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਤੇ 5 ਮਹੀਨੇ ਪਹਿਲਾਂ ਕਿਹਾ ਸੀ ਕਿ ਸਾਰੇ ਪਿੰਡਾਂ ਦੀ ਅਸੀਂ ਜਾਂਚ ਕਰਾਂਗੇ। ਸੋ ਅਸੀਂ ਇੱਕ ਪਿਛਲੇ ਹਫਤੇ ਇੱਕ ਟੀਮ ਵੱਖਰੀ ਗਠਿਤ ਕਰਤੀ ਆ, ਜਿਹੜੀ ਟੀਮ ਹਰ ਰੋਜ਼ ਇਹਨਾਂ ਚੀਜ਼ਾਂ ਤੇ ਧਿਆਨ ਰੱਖੂਗੀ ਤੇ ਜੋ ਵੀ ਪੁਰਾਣੇ ਘਪਲੇ ਹੋਏ ਲੋਕਾਂ ਦੇ ਪੈਸੇ ਜਿਹੜੇ ਕਿਸੇ ਨੇ ਵੀ ਖਾਧੇ ਹੋਣਗੇ ਉਹ ਸਾਰੇ ਜਿਹੜੇ ਆ ਉਹ ਬਾਹਰ ਕੱਢਾਂ।
ਇਹ ਕੱਲ੍ਹ ਵੀ ਹੋਏਗਾ, ਇੱਥੇ ਤੁਹਾਡਾ ਕਾਰਜਕਾਲ ਵੀ ਹੋਏਗਾ ਸ਼ਾਮਿਲ?
ਬਿਲਕੁਲ ਆਪਣਾ ਵੀ ਹੋਊਗਾ ਨਾ, ਫਿਰ ਕੀ ਇਹਨਾਂ ਦੇ ਕਿਸੇ ਵੱਲ ਇੱਕ ਉਂਗਲ ਕਰਨੀ ਆ ਤੇ ਚਾਰ ਆਪਣੇ ਵੱਲ ਲਾਉਣੀ ਆ, ਸਾਰਾ ਕਰਾਂਗੇ A to Z। ਤੇ ਜਿਹੜੀ ਇਨਕੁਆਇਰੀ ਆਪਾਂ ਖਡੂਰ ਸਾਹਿਬ ਬਲਾਕ ਦੀ ਲਾਈ ਤੇ ਉਹਦਾ ਤੁਹਾਨੂੰ ਲੈਟਰ ਹੈਡ ਵੀ ਦੇ ਦਾਂਗਾ, ਉਹ 'ਚ ਮੈਂ ਲਿਖਿਆ ਸੀ ਕਿ ਕਾਂਗਰਸ ਵੇਲੇ ਤੋਂ ਲੈ ਕੇ ਤੇ ਮੇਰੇ ਦੇ ਹੁਣ ਤੱਕ ਦੇ ਕਾਰਜਕਾਲ ਤੱਕ ਸਾਰੀ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ। ਸਾਡੇ ਵਾਲੇ ਤਾਂ ਜੇ ਸਿੱਧੇ ਸੁੱਧੇ ਹੀ ਹੁਣ ਇਹਨਾਂ ਨੇ ਕੀ ਕਰਦਾ ਵਾ, ਜਿਹਦੇ ਖਾਤੇ ਖੂਤੇ ਹੀ ਅਜੇ ਤੇ ਹੁਣ ਤੇ ਪੰਚਾਇਤਾਂ ਬਣੀਆਂ, ਇਹਦੇ ਪੁਰਾਣਾ ਹੀ ਮਤਲਬ ਜੋ ਵਾ ਹਿਸਾਬ ਕਿਤਾਬ ਸਾਰਾ ਆ ਤੁਹਾਡੇ ਸਾਹਮਣੇ ਜਿਹੜਾ 18 ਕਰੋੜ ਦਾ, ਇਹ 'ਚ ਹੁਣ ਕਈ ਅਜੇ ਰਿਕਾਰਡ ਆਊਗਾ, ਪਹਿਲਾਂ ਤੇ ਰਿਕਾਰਡ ਆਊਗਾ ਤੇ ਫਿਰ ਇਹ 'ਚ ਜਿਹੜਾ ਘਪਲਾ ਨਿਕਲੂ, ਇਹ 'ਚ ਕਈ ਕਾਂਗਰਸੀ ਸਰਪੰਚ ਜਿਹੜੇ ਆ ਉਹ ਫਸਣੇ ਆ। ਕਈਆਂ ਨੇ ਕਹਿਣਾ ਵੀ ਅਸੀਂ ਤੇ ਪੈਸੇ ਵਿਧਾਇਕ ਸਾਹਿਬ ਨੂੰ ਦੇ, ਹੋਰ ਚੋਣਾਂ ਕਿੱਥੋਂ ਲੜਦੇ ਸੀ? ਕਰੋੜਾਂ ਰੁਪਈਏ ਲਾ ਕੇ ਚੋਣਾਂ ਲੜਨੀਆਂ, ਉਹ ਕਿੱਥੋਂ ਆਉਂਦੇ? ਇਹੋ ਪੈਸੇ ਹੀ, ਜਨਤਾ ਦੇ ਪੈਸੇ।
ਐਮਐਲਏ ਸਾਹਿਬ, ਇੱਕ ਹੋਰ ਮੇਰਾ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਨਕੁਆਇਰੀਆਂ ਹੋਣਗੀਆਂ, ਲੇਕਿਨ ਦਬ ਕੇ ਰਹਿ ਗਈਆਂ, ਚਾਹੇ ਉਹ ਵਿਜੀਲੈਂਸ ਹੋਏ, ਚਾਹੇ ਜਿਹੜੇ ਡਿਵੈਲਪਮੈਂਟ ਦਫ਼ਤਰ ਹੋਏ, ਤੁਹਾਨੂੰ ਲੱਗਦਾ ਹੈ ਕਿ ਸ਼ਿਕਾਇਤਾਂ ਦਾ ਨਿਪਟਾਰਾ ਇੱਕ
ਬਿਲਕੁਲ ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਸ਼ੁਰੂ ਤੋਂ ਚੀਜ਼ਾਂ ਰਵਾਇਤ ਪਈ ਆਈ ਵੀ ਕੋਈ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕਰਦਾ, ਤੇ ਉਹ ਜਿਵੇਂ ਸਿਸਟਮ ਨੂੰ ਜੰਗਾਲ ਲੱਗਾ ਹੁੰਦਾ, ਉਹ ਸਿਸਟਮ ਬਣਿਆ ਪਿਆ ਵਾ। ਤੇ ਆਪਣੀ ਸਰਕਾਰ ਨੇ ਆ ਕੇ ਕਰਪਸ਼ਨ ਤੇ ਜਿਹੜੀ ਆ ਉਹ ਮੁਹਿੰਮ ਵਿੱਢੀ ਤੇ ਲਗਾਤਾਰ ਹੀ ਜਿਹੜਾ ਆਪਾਂ ਇੱਥੇ ਕਰ ਰਹੇ ਆ। ਤੇ ਇਹਦੇ ਵਿੱਚ ਵੀ ਜਿੱਥੇ ਵੀ ਤੁਸੀਂ ਮੇਰੇ ਕੋਈ ਧਿਆਨ ਚ ਲਿਆਓਗੇ ਕਿ ਕੋਈ ਫਾਈਲ ਹੈ ਜਾਂ ਕੋਈ ਇਨਕੁਆਇਰੀ ਦੱਬੀ ਪਈ ਆ, ਤੇ ਉਹਨੂੰ ਆਪਾਂ ਜਿਹੜਾ ਵਾ ਡਿਪਾਰਟਮੈਂਟ ਨੂੰ ਕਹਿ ਕੇ ਤੇਜ਼ੀ ਉੱਤੇ ਕਾਰਵਾਈ ਕਰਾ ਦਾਂਗੇ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵਿਜੀਲੈਂਸ ਆਫਿਸ 'ਚ ਕਾਫੀ ਸਾਲਾਂ ਦੀ ਫਾਈਲ ਪੈਂਡਿੰਗ ਹੈ, 16 17।
ਅਸਲ ਦੇ ਵਿੱਚ ਜਦੋਂ ਪੂਰੀ ਗਿਣਤੀ ਮਿੰਤੀ ਤੇ ਆਉਂਦੇ ਆ ਤੇ ਇਨਕੁਆਇਰੀ 'ਚ ਟਾਈਮ ਲੱਗ ਜਾਂਦਾ, ਕਿਉਂਕਿ ਸਾਰਾ ਜਿੰਨਾ ਵੀ ਡਿਵੈਲਪਮੈਂਟ ਹੋਈ ਹੁੰਦੀ, ਵਿਕਾਸ ਹੋਇਆ ਹੁੰਦਾ, ਉਹਨੂੰ ਵੀ ਗਿਣਨਾ ਹੁੰਦਾ, ਉਹਦੀਆਂ ਜੋ ਵੀ ਕਾਗਜ਼ ਪੱਤਰ ਆ ਉਹ ਪੂਰੇ ਕਰਨੇ ਹੁੰਦੇ, ਕਿਉਂਕਿ ਬਿਨਾਂ ਆਪਾਂ ਕਿਸੇ ਸਬੂਤ ਤੋਂ ਕਿਸੇ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਮਤਲਬ ਮੈਨੂੰ ਲੱਗਦਾ ਵੀ ਉਹ ਜਾਂਚ ਜਿਹੜੀ ਆ ਉਹ ਆਪਾਂ ਨੂੰ ਮਿਲ ਜੂਗੀ ਤੇ ਉਹਦੇ ਵਿੱਚ ਵੀ ਹੈਰਾਨੀਜਨਕ ਜਿਹੜੇ ਖੁਲਾਸੇ ਆ ਉਹ ਸਾਰੇ ਹੋਣਗੇ। ਤੇ ਇਹ 18 ਕਰੋੜ ਵਾਲੇ ਵਿੱਚ ਵੀ ਅਸੀਂ ਜਿਹੜਾ ਰਿਕਾਰਡ ਆ ਇਹ ਇਹਨਾਂ ਮੁਲਾਜ਼ਮਾਂ ਕੋਲ ਜਿਹੜਾ ਵਾ ਉਹ ਜਲਦ ਲਵਾਂਗੇ। ਤੇ ਸਾਡੀ ਸਰਕਾਰ ਨੇ ਬਿਲਕੁਲ ਨਿਰਪੱਖ ਜਿਹੜੀ ਹੈ ਇਹਦੇ ਤੇ ਅਸੀਂ ਕੰਮ ਕੀਤਾ ਵਾ ਤੇ ਇਹ ਜਾਂਚ ਹੋਣ ਦਿੱਤੀ, ਨਹੀਂ ਤੇ ਇਹਦੇ ਜਾਂਚ ਹੀ ਨਹੀਂ ਹੋਣ ਦਿੰਦੇ ਹੁੰਦੇ ਆਪਣੇ ਵੇਲੇ 'ਚ। ਜੇ ਕੋਈ ਜਾਂਚ ਆਉਂਦੀ ਸੀ ਤਾਂ ਉਹਨੂੰ ਨੱਪ ਲੈਂਦੇ ਸੀ। ਤੇ ਅਸੀਂ ਸਾਡੇ ਸਾਰੇ ਸਰਪੰਚ ਸਾਰੇ ਸਾਫ਼ ਸੁਥਰੇ ਨੇ ਤਕਰੀਬਨ। ਸਾਡੇ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੇ ਕੰਮ ਵੀ ਜਿਹੜੇ ਆ ਉਹ ਚੱਲਣੇ ਸ਼ੁਰੂ ਹੋ ਗਏ ਆ। ਤੇ ਬਾਕੀ ਕੋਈ ਵੀ ਜਿਹੜਾ ਘਪਲਾ ਕਰੂ, ਕਾਨੂੰਨ ਤੇ ਫਿਰ ਸਾਰੇ ਲਈ ਇੱਕ ਹੀ ਹੈ।
ਕੋਈ ਪੰਚਾਇਤ ਇਹੋ ਜਿਹੀ ਜਿਹਨੇ ਪੈਸੇ ਸਰਕਾਰ ਕੋਲ ਜਮ੍ਹਾਂ ਕਰਾਏ ਹੋਣਗੇ ਘਪਲੇ ਤੋਂ ਬਾਅਦ?
ਸਰਕਾਰ ਕੋਲ
ਕੋਈ ਸਰਕਾਰ ਦੇ ਘਰ ਪੇਮੈਂਟ ਜਮ੍ਹਾਂ ਕਰਾਈ ਹੋਵੇ ਕਿਸੇ ਪੰਚਾਇਤ?
ਆ ਹੁਣ ਪਹਿਲੀ ਪੰਚਾਇਤ ਹੀ ਆ ਅਲਾਦੀਨਪੁਰ, ਜਿਹਤੋਂ 92 ਲੱਖ ਰੁਪਈਆ ਲੈਣ ਦੀ ਜਿਹੜੀ ਆ ਉਹ ਗੱਲ ਲਿਖਿਆ ਗਿਆ ਵਾ ਵੀ ਇਹਨਾਂ ਕੋਲ ਜਿਹੜੀ ਆ ਉਹ ਵਾਪਸ ਲੈਣੇ ਆ। ਇਹ ਤੋਂ ਬਾਅਦ 'ਚ ਉਹਨਾਂ ਦਾ ਫਿਰ ਕੋਰਟ ਦਾ ਟਰਾਇਲ ਆ ਜਿਹੜਾ, ਜੋ ਵੀ ਅਦਾਲਤ ਦਾ ਅੱਗੇ ਪ੍ਰੋਸੈਸ ਆ, FIR ਤੋਂ ਬਾਅਦ 'ਚ ਉਹ ਚੱਲੂਗਾ। ਤੇ ਇਵੇਂ ਹੀ ਇਕੱਲੇ ਇਕੱਲੇ ਹਲਕਾ ਖਡੂਰ ਸਾਹਿਬ ਦੇ ਸਾਰੇ ਪਿੰਡਾਂ ਦੇ ਉੱਪਰ ਜਲਦੀ ਅਸੀਂ ਇਹ ਦੱਸ ਦਿਆਂਗੇ ਕਿ ਇੱਕ ਪਿੰਡ ਨੂੰ ਮਨਰੇਗਾ 'ਚੋਂ ਤੱਕ ਕਿਹੜੇ ਪਿੰਡ ਨੂੰ ਕਿੰਨਾ ਕਿੰਨਾ ਪੈਸਾ ਆਇਆ। ਤੇ ਇਹ ਵੀ ਇੱਕ ਜਿਹੜੀ ਆ ਨਵੀਂ ਸਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਆ। ਨਹੀਂ ਤੇ ਇੱਕ ਆਉਂਦਾ ਹੁੰਦਾ ਸੀ ਦੂਜਾ ਨਹੀਂ ਪਟਾਰੀ ਖੋਲ੍ਹਦਾ, ਦੂਜਾ ਆਉਂਦਾ ਸੀ ਦੂਜਾ ਨਹੀਂ ਖੋਲ੍ਹਦਾ। ਸੋ ਇਹਦੇ ਨਾਲ ਡਰ ਬਣਿਆ ਰਹਿੰਦਾ ਕਿ ਠੀਕ ਹੈ ਜੀ, ਜੇ ਕੋਈ ਗਲਤ ਕਰਾਂਗੇ ਤੇ ਉਹਦੇ ਸਾਡੇ ਤੇ ਕਾਨੂੰਨੀ ਕਾਰਵਾਈ ਜਿਹੜੀ
ਇਹ ਕਿੰਨਾ ਘਪਲਾ ਤੁਸੀਂ ਸਮਝਦੇ ਹੋ ਵੀ ਕਾਂਗਰਸ ਸਰਕਾਰ ਦੇ ਵਿੱਚ ਮਨਰੇਗਾ 'ਚ ਹੋਇਆ ਜੀ ਤੁਹਾਡੇ ਹਲਕੇ 'ਚ, ਸਾਰੇ ਪਿੰਡਾਂ 'ਚ?
ਉਹ। ਮੇਰਾ ਮੰਨਣਾ ਇਹ ਆ ਕਿ ਮਤਲਬ 62 ਕਰੋੜ ਦੇ ਵਿੱਚੋਂ 35-40 ਕਰੋੜ ਦੇ ਲਗਭਗ ਜਿਹੜਾ ਵਾ ਕੁਝ ਨਾ ਕੁਝ ਨਿਕਲੂਗਾ। ਬਾਕੀ ਹੁਣ ਇਹ ਰਿਕਾਰਡ ਆਊਗਾ, ਉੱਤੇ ਆਪਾਂ ਜਿਹੜਾ ਵਾ ਕਰਦੇ ਆ। ਸੋ ਇੱਕ ਮੋਟਾ ਮੋਟਾ ਸਾਡੇ ਕੋਲ ਆਇਆ ਕਿ ਇੰਨੇ ਕੁ ਪੈਸੇ ਉਸ ਟਾਈਮ ਤੇ ਆਏ। ਕਰੋਨਾ ਕਰਾਉਣ ਵਾਲੇ ਦੇ ਵੈਸੇ ਹੀ ਉੱਡ ਗਏ, ਉਦੋਂ ਕਿਹੜਾ ਵਿਕਾਸ ਚੱਲਦਾ ਸੀ, ਉਹ ਸਿੱਧੇ ਦੇ ਸਿੱਧੇ ਸਾਫ਼ ਹੁੰਦੇ ਗਏ। ਇਹ 'ਚ ਬਹੁਤ ਸਾਰੀਆਂ ਫਰਮਾਂ ਨੇ ਜਿਨ੍ਹਾਂ ਨੇ ਅਸਲ ਦੇ ਵਿੱਚ ਇਹਦੇ 'ਚ ਪੈਸੇ ਖਾਣ ਦੀ ਸ਼ੁਰੂਆਤ ਕੀਤੀ ਕਿ ਫਰਮਾਂ ਨੂੰ ਪੈਸੇ ਚਲੇ ਜਾਂਦੇ ਹੁੰਦੇ ਸੀ ਤੇ ਬਾਅਦ 'ਚ ਜਾ ਕੇ ਡਿਪਾਰਟਮੈਂਟ ਵਾਲੇ ਜਾਂ ਦੂਜੇ ਤੀਜੇ ਕੋਈ ਵੀ ਜਾਂਦਾ ਸੀ ਤੇ ਉਹ ਸਿੱਧੇ ਪੈਸੇ ਲੈ ਆਉਂਦਾ ਸੀ ਤੇ ਮਾਲ ਨਹੀਂ ਜਾਂਦਾ। ਸੋ ਸਾਡੇ ਕੋਲੇ ਹੁਣ ਉਹ ਸਾਰਾ ਜਿਹੜਾ, ਜਿੱਦਾਂ ਹੁਣ ਆਪਾਂ ਇਹਦੀ ਗੱਲ ਕਰ ਲਈਏ ਕਿ ਜਿੰਨੀਆਂ ਫਰਮਾਂ ਦੇ ਨਾਮ ਆ, ਸੋ ਇਹਨਾਂ ਦਾ ਜੇ ਕਰੋੜਾਂ ਰੁਪਈਆਂ ਦਾ ਖਡੂਰ ਸਾਹਿਬ ਚੋਂ ਫਰਮ ਨੇ ਕੰਮ ਕੀਤਾ ਵਾ ਤੇ ਕਰੋੜਾਂ ਦਾ ਖੇਮਕਰਨ ਚੋਂ ਵੀ ਕੀਤਾ ਹੋਊਗਾ, ਬਾਕੀ ਚੋਂ ਵੀ ਕੀਤਾ ਹੋਊ, ਤੇ ਫਿਰ ਉਹਨਾਂ ਟੈਕਸ ਵੀ ਸਰਕਾਰ ਨੂੰ ਓਨਾ ਹੀ ਭਰਿਆ ਹੋਊਗਾ। ਤੇ ਜੇ ਇਹੋ ਹੀ ਕੀਤਾ ਵੀ ਇੱਧਰੋਂ ਪੈਸੇ ਚਲ ਗਏ ਆ ਤੇ ਬਾਕੀ ਉੱਦਾਂ ਹੀ ਮੋੜ ਤੇ ਸਰਕਾਰ ਨੂੰ ਪੈਸੇ ਨਹੀਂ ਦਿੱਤੇ ਤੇ ਸਰਕਾਰ ਦੇ ਟੈਕਸ ਦੀ ਵੀ ਚੋਰੀ ਕੀਤੀ ਆ, ਉਹਨਾਂ ਤੇ ਵੀ ਬਣਦੀ ਜਿਹੜੀ ਕਾਰਵਾਈ ਹੋਊਗੀ। ਤੇ ਜੇ ਪਿੰਡ ਨੂੰ ਮਾਲ ਨਹੀਂ ਪਹੁੰਚਾਇਆ ਤੇ ਪੈਸੇ ਉਹਨਾਂ ਕੋਲ ਆ, ਫਿਰ ਉਹਨਾਂ ਫਰਮਾਂ ਕੋਲ ਪੈਸੇ ਲਵਾਂਗੇ।